ਪੰਜਾਬ ਪੁਲਿਸ ਵੱਲੋਂ ਚਾਈਨਾ ਡੋਰ ਤੇ ਨੱਥ ਪਾਉਣ ਦੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਹਨ, ਪਰ ਜ਼ਮੀਨੀ ਹਕੀਕਤ ਤੁਹਾਡੇ ਸਾਹਮਣੇ ਹੈ ਕਿ ਰੋਜ਼ਾਨਾ ਹੀ ਕਿਸੇ ਨਾ ਕਿਸੇ ਥਾਂ ਤੋਂ ਇਸ ਖੂਨੀ ਡੋਰ ਦੀ ਲਪੇਟ ਵਿੱਚ ਆਉਣ ਨਾਲ ਲੋਕ ਜਿੱਥੇ ਆਪਣੀ ਕੀਮਤੀ ਜਾਨਾਂ ਗੁਆ ਰਹੇ ਹਨ, ਉੱਥੇ ਹੀ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋ ਰਹੇ ਹਨ। ਫਗਵਾੜਾ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਲੋਕ ਇਸ ਖੂਨੀ ਡੋਰ ਦੀ ਲਪੇਟ ਵਿੱਚ ਆ ਕੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚ ਇੱਕ ਦੇ ਨੱਕ ਦੇ ਇਹ ਡੋਰ ਫਿਰਨ ਨਾਲ ਦਸ ਦੇ ਕਰੀਬ ਟਾਂਕੇ ਲੱਗੇ ਹਨ, ਜਦਕਿ ਦੂਸਰੇ ਵਿਅਕਤੀ ਦੇ ਅੱਖ ਦੇ ਕੋਲ ਇਹ ਡੋਰ ਫਿਰਨ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜੋ ਦੋਨੋਂ ਹੀ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਨ। ਲੋਕਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਇਸ ਡੋਰ ਉੱਪਰ ਪੂਰੀ ਤਰ੍ਹਾਂ ਨਾਲ ਬੈਨ ਲਗਾਇਆ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਰਮੇਸ਼ ਲਾਲ।
ਕਿੱਥੇ ਦੇ ਰਹਿਣ ਵਾਲੇ ਆ?
ਫਲਬੋਤਾ।
ਕੀ ਮਾਮਲਾ ਕੀ ਅੰਕਲ, ਸੱਟ ਲੱਗੀ ਤੁਹਾਡੇ ਨੱਕ ਤੇ?
ਇਹ ਡੋਰ ਫਿਰ ਗਈ।
ਕਾਹਦੀ, ਚਾਈਨਾ ਦੀ?
ਚਾਈਨਾ ਦੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਰੋਡ ਤੋਂ ਆ ਰਿਹਾ, ਕਿਰਾਏ ਤੋਂ ਆ ਰਿਹਾ ਸੀ।
ਅੱਛਾ ਜੀ, ਤੇ ਕਿੱਥੇ ਜਾ ਰਹੇ ਸੀਗੇ?
ਮੈਂ ਇੱਥੇ ਹੀ ਦ- ਅ, ਕੰਮ ਚੱਲਦਾ ਆਪਣਾ। ਕੰਮ ਤੇ ਚੱਲਦਾ ਸੀਗਾ।
ਤੇ ਕੀ ਕਿੰਨੇ ਕੁ ਟਾਂਕੇ ਵਗੈਰਾ ਲੱਗੇ ਤੁਹਾਡੇ?
ਮੇਰੇ ਤਕਰੀਬਨ ਦਸ ਦੇ ਕਰੀਬ ਟਾਂਕੇ ਲੱਗ ਗਏ।
ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਤੁਸੀਂ, ਜਿੱਦਾਂ ਡੋਰਾ ਚਾਈਨਾ ਡੋਰਾ ਵਿਕਦੀਆਂ ਪਈਆਂ ਸ਼ਰੇਆਮ, ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਬੰਦ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਕੈਲਾਸ਼ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਹਦੀਆਬਾਦ ਤੋਂ।
ਕੀ ਮਾਮਲਾ ਕੀ, ਕਿਹੜਾ ਪੇਸ਼ੈਂਟ ਲੈ ਕੇ ਆਏ?
ਮਾਮਲਾ ਮੈਂ ਪਿੱਛੇ ਆ ਰਿਹਾ ਸੀਗਾ, ਅੱਗੇ ਕੋਈ ਪਤੰਗ ਕੱਟ ਕੇ ਆਇਆ, ਇਹਨਾਂ ਦੇ ਵਿੱਚ ਫਸ ਗਿਆ।
ਤੇ ਕੀ ਡੋਰ ਫਿਰੀ ਜਾਂ ਕੀ ਹੋਇਆ?
ਡੋਰ ਡੋਰ ਚਾਈਨਾ ਡੋਰ ਜਿਹੜੀ ਹੈ।
ਕਿੱਥੇ ਲੱਗੀ, ਕਿੱਥੇ ਇਹਨਾਂ ਦੇ?
ਇਹਨਾਂ ਦੀ ਅੱਖ ਤੇ ਲੱਗੀ ਹੈ।
ਬਚਾਅ ਅੱਖ ਦਾ?
ਅੱਖ ਦਾ ਉੱਦਾਂ ਦਾ ਬਚਾਅ ਆ ਹੁਣ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਚਾਈਨਾ ਡੋਰ ਨਹੀਂ ਬੰਦ ਹੋ ਰਹੀ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਥੋੜ੍ਹਾ ਸਖਤੀ ਕਰੇ ਇਹਨਾਂ ਤੇ, ਚਾਈਨਾ ਡੋਰ ਤੇ ਥੋੜ੍ਹਾ ਜਿਹਾ।
ਇਹ ਕਿੱਦਾਂ ਜ਼ਿਆਦਾ ਡੂੰਘਾ ਕੱਟ ਲੱਗ ਗਿਆ ਭਾਜੀ ਇਹਦੇ ਕਿੱਦਾਂ?
ਨਹੀਂ, ਇਹਦੇ ਥੋੜ੍ਹਾ ਹੀ ਲੱਗਾ, ਇਹਨੇ ਨਾ ਬਚਾ, ਇਹਨੇ ਨਾਲ ਹੀ ਬ੍ਰੇਕ ਲਾ ਲਈ ਹੈ ਨਾ, ਨਾਲ ਹੀ ਕੱਢ ਦਿੱਤੀ ਫਟਾਫਟ।
ਇਹ ਹੋਇਆ ਕਿੱਥੇ ਇਹ?
ਇਹ ਹਦੀਆਬਾਦ ਚੌਂਕ ਦੇ ਵਿੱਚ ਹੀ ਹੋਇਆ।
ਠੀਕ ਹੈ ਜੀ।
ਚਾਈਨਾ ਡੋਰ ਨਾਲ?
ਹਾਂਜੀ, ਸਾਡੇ ਕੋਲ ਇੱਕ ਰਮੇਸ਼ ਲਾਲ ਤੇ ਗੁਲਫਾਮ ਹੈ, ਦੋ ਆਏ ਨੇ ਪੇਸ਼ੈਂਟਸ, ਜੋ ਅਲੈਜ ਹਿਸਟਰੀ ਹੈਗੀ ਹੈ ਕਿ ਇਹਨਾਂ ਦੇ ਚਾਈਨਾ ਡੋਰ ਦੇ ਨਾਲ ਕੱਟ ਲੱਗਿਆ ਹੈ। ਗੁਲਫਾਮ ਦੇ ਫੇਸ ਤੇ ਲੱਗਿਆ ਲੈਫਟ ਸਾਈਡ ਦੇ, ਤੇ ਰਮੇਸ਼ ਲਾਲ ਦੇ ਲੱਗਿਆ ਸੀ ਨੱਕ ਦੇ ਉੱਤੇ। ਪੇਸ਼ੈਂਟ ਦੇ ਕ- ਕੱਟ ਕਾਫੀ ਡੀਪ ਸੀ ਤੇ ਅਸੀਂ ਸੂਚਰਸ ਕਰ ਦਿੱਤੇ ਗਏ ਨੇ ਤੇ ਫਿਲਹਾਲ ਪੇਸ਼ੈਂਟ ਸਟੇਬਲ ਹੈ।
ਪੰਜਾਬ ਪੁਲਿਸ ਵੱਲੋਂ ਚਾਈਨਾ ਡੋਰ ਤੇ ਨੱਥ ਪਾਉਣ ਦੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਹਨ, ਪਰ ਜ਼ਮੀਨੀ ਹਕੀਕਤ ਤੁਹਾਡੇ ਸਾਹਮਣੇ ਹੈ ਕਿ ਰੋਜ਼ਾਨਾ ਹੀ ਕਿਸੇ ਨਾ ਕਿਸੇ ਥਾਂ ਤੋਂ ਇਸ ਖੂਨੀ ਡੋਰ ਦੀ ਲਪੇਟ ਵਿੱਚ ਆਉਣ ਨਾਲ ਲੋਕ ਜਿੱਥੇ ਆਪਣੀ ਕੀਮਤੀ ਜਾਨਾਂ ਗੁਆ ਰਹੇ ਹਨ, ਉੱਥੇ ਹੀ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋ ਰਹੇ ਹਨ। ਫਗਵਾੜਾ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਲੋਕ ਇਸ ਖੂਨੀ ਡੋਰ ਦੀ ਲਪੇਟ ਵਿੱਚ ਆ ਕੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚ ਇੱਕ ਦੇ ਨੱਕ ਦੇ ਇਹ ਡੋਰ ਫਿਰਨ ਨਾਲ ਦਸ ਦੇ ਕਰੀਬ ਟਾਂਕੇ ਲੱਗੇ ਹਨ, ਜਦਕਿ ਦੂਸਰੇ ਵਿਅਕਤੀ ਦੇ ਅੱਖ ਦੇ ਕੋਲ ਇਹ ਡੋਰ ਫਿਰਨ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜੋ ਦੋਨੋਂ ਹੀ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਨ। ਲੋਕਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਇਸ ਡੋਰ ਉੱਪਰ ਪੂਰੀ ਤਰ੍ਹਾਂ ਨਾਲ ਬੈਨ ਲਗਾਇਆ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਰਮੇਸ਼ ਲਾਲ।
ਕਿੱਥੇ ਦੇ ਰਹਿਣ ਵਾਲੇ ਆ?
ਫਲਬੋਤਾ।
ਕੀ ਮਾਮਲਾ ਕੀ ਅੰਕਲ, ਸੱਟ ਲੱਗੀ ਤੁਹਾਡੇ ਨੱਕ ਤੇ?
ਇਹ ਡੋਰ ਫਿਰ ਗਈ।
ਕਾਹਦੀ, ਚਾਈਨਾ ਦੀ?
ਚਾਈਨਾ ਦੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਰੋਡ ਤੋਂ ਆ ਰਿਹਾ, Goraya ਤੋਂ ਆ ਰਿਹਾ ਸੀ।
ਅੱਛਾ ਜੀ, ਤੇ ਕਿੱਥੇ ਜਾ ਰਹੇ ਸੀਗੇ?
ਮੈਂ ਇੱਥੇ ਹੀ ਦ- ਅ, ਕੰਮ ਚੱਲਦਾ ਆਪਣਾ। ਕੰਮ ਤੇ ਜਾਂਦਾ ਸੀਗਾ।
ਤੇ ਕੀ ਕਿੰਨੇ ਕੁ ਟਾਂਕੇ ਵਗੈਰਾ ਲੱਗੇ ਤੁਹਾਡੇ?
ਮੇਰੇ ਤਕਰੀਬਨ ਦਸ ਦੇ ਕਰੀਬ ਟਾਂਕੇ ਲੱਗ ਗਏ।
ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਤੁਸੀਂ, ਜਿੱਦਾਂ ਡੋਰਾ ਚਾਈਨਾ ਡੋਰਾ ਵਿਕਦੀਆਂ ਪਈਆਂ ਸ਼ਰੇਆਮ, ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਬੰਦ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਕੈਲਾਸ਼ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਹਦੀਆਬਾਦ ਤੋਂ।
ਕੀ ਮਾਮਲਾ ਕੀ, ਕਿਹੜਾ ਪੇਸ਼ੈਂਟ ਲੈ ਕੇ ਆਏ?
ਮਾਮਲਾ ਮੈਂ ਪਿੱਛੇ ਆ ਰਿਹਾ ਸੀਗਾ, ਅੱਗੇ ਕੋਈ ਪਤੰਗ ਕੱਟ ਕੇ ਆਇਆ, ਇਹਨਾਂ ਦੇ ਵਿੱਚ ਫਸ ਗਿਆ।
ਅਤੇ ਕੀ ਡੋਰ ਫਿਰੀ ਜਾਂ ਕੀ ਹੋਇਆ?
ਡੋਰ ਡੋਰ ਚਾਈਨਾ ਡੋਰ ਜਿਹੜੀ ਆ ਇਹਨਾਂ ਦੇ ਅੱਖ ਤੇ ਲੱਗੀ ਆ।
ਕਿੱਥੇ ਲੱਗੀ, ਕਿੱਥੇ ਇਹਨਾਂ ਦੇ? ਬਚਾਅ ਅੱਖ ਦਾ?
ਅੱਖ ਦਾ ਉੱਦਾਂ ਦਾ ਬਚਾਅ ਆ ਹੁਣ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਚਾਈਨਾ ਡੋਰ ਨਹੀਂ ਬੰਦ ਹੋ ਰਹੀ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਥੋੜ੍ਹਾ ਸਖਤੀ ਕਰੇ ਇਹਨਾਂ ਤੇ, ਚਾਈਨਾ ਡੋਰ ਤੇ ਥੋੜ੍ਹਾ ਜਿਹਾ।
ਇਹ ਕਿੱਦਾਂ ਜ਼ਿਆਦਾ ਡੂੰਘਾ ਕੱਟ ਲੱਗ ਗਿਆ ਭਾਅ ਜੀ ਇਹਦੇ ਕਿੱਦਾਂ?
ਨਹੀਂ, ਇਹਦੇ ਥੋੜ੍ਹਾ ਹੀ ਲੱਗਾ, ਇਹਨੇ ਨਾ ਬਚਾ, ਇਹਨੇ ਨਾਲ ਹੀ ਬ੍ਰੇਕ ਲਾ ਲਈ ਹੈ ਨਾ, ਨਾਲ ਹੀ ਕੱਢ ਦਿੱਤੀ ਫਟਾਫਟ।
ਹੂੰ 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 ਇਹ ਹੋਇਆ ਕਿੱਥੇ ਇਹ?
ਇਹ ਹਦੀਆਬਾਦ ਚੌਂਕ ਦੇ ਵਿੱਚ ਹੀ ਹੋਇਆ।
ਠੀਕ ਹੈ ਜੀ।
ਚਾਈਨਾ ਡੋਰ ਨਾਲ।
ਹਾਂਜੀ, ਸਾਡੇ ਕੋਲ ਇੱਕ ਰਮੇਸ਼ ਲਾਲ ਤੇ ਗੁਲਫਾਮ ਹੈ, ਦੋ ਆਏ ਨੇ ਪੇਸ਼ੈਂਟਸ ਜੋ ਅਲੈਜ ਹਿਸਟਰੀ ਹੈਗੀ ਹੈ ਕਿ ਇਹਨਾਂ ਦੇ ਚਾਈਨਾ ਡੋਰ ਦੇ ਨਾਲ ਕੱਟ ਲੱਗਿਆ ਹੈ। ਗੁਲਫਾਮ ਦੇ ਫੇਸ ਤੇ ਲੱਗਿਆ ਲੈਫਟ ਸਾਈਡ ਦੇ, ਤੇ ਰਮੇਸ਼ ਲਾਲ ਦੇ ਲੱਗਿਆ ਸੀ ਨੱਕ ਦੇ ਉੱਤੇ। ਪੇਸ਼ੈਂਟ ਦੇ ਕ- ਕੱਟ ਕਾਫੀ ਡੀਪ ਸੀ ਤੇ ਅਸੀਂ ਸੂਚਰਸ ਕਰ ਦਿੱਤੇ ਗਏ ਨੇ ਤੇ ਫਿਲਹਾਲ ਪੇਸ਼ੈਂਟ ਸਟੇਬਲ ਹੈ।